ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਿਪਾਹੀ ਕਦੇ ਵੀ ਛੁੱਟੀ ਨਹੀਂ ਲੈਂਦਾ, ਇਹ ਗੱਲ ਭਾਰਤੀ ਫੌਜ ਦੇ ਅਫਸਰ ਮੇਜਰ ਸਿਮਰਤ ਰਾਜਦੀਪ ਸਿੰਘ ਨੇ ਸਾਬਿਤ ਕਰ ਦਿੱਤੀ ਹੈ। ਉਹ ਇੱਕ ਨੌਜਵਾਨ ਲਈ ਉਸ ਵੇਲੇ ਮਸੀਹਾ ਬਣ ਕੇ ਆਏ, ਜਦੋਂ ਉਹਨਾਂ ਨੇ ਗੋਆ ਤੋਂ ਚੰਡੀਗੜ੍ਹ ਜਾ ਰਹੇ ਫਲਾਈਟ ਵਿੱਚ ਸਤਾਈ ਸਾਲਾ ਗੰਭੀਰ ਰੂਪ ਵਿੱਚ ਬਿਮਾਰ ਮਰੀਜ਼ ਦੀ ਜਾਨ ਬਚਾਈ। ਉਹਨਾਂ ਨੇ ਮਰੀਜ਼ ਨੂੰ ਮੁੜ ਠੀਕ ਕੀਤਾ ਅਤੇ ਮੁੰਬਈ ਵਿਖੇ ਐਮਰਜੈਂਸੀ ਲੈਂਡਿੰਗ ਲਈ ਬੇਨਤੀ ਕੀਤੀ। ਇਹ ਘਟਨਾ ਸੋਲਾਂ ਜੂਨ ਨੂੰ ਚੰਡੀਗੜ੍ਹ ਜਾ ਰਹੀ ਫਲਾਈਟ ਛੇ E ਸੱਤ ਦੋ ਚਾਰ ਦੀ ਹੈ। ਮੇਜਰ ਸਿਮਰਤ ਰਾਜਦੀਪ ਸਿੰਘ ਨੇ ਗੋਆ ਤੋਂ ਚੰਡੀਗੜ੍ਹ ਜਾ ਰਹੇ ਇੱਕ ਗੰਭੀਰ ਬਿਮਾਰ ਯਾਤਰੀ ਦੀ ਜਾਨ ਬਚਾਈ। ਮੇਜਰ ਸਿੰਘ, ਜੋ ਪੱਛਮੀ ਕਮਾਂਡ ਹਸਪਤਾਲ ਚੰਡੀ ਮੰਦਰ ਵਿੱਚ ਤੈਨਾਤ ਡਾਕਟਰ ਹਨ, ਜੋ ਕਿ ਇੰਡੀਗੋ ਦੀ ਫਲਾਈਟ ਵਿੱਚ ਸਵਾਰ ਸਨ, ਜਦੋਂ ਉਹਨਾਂ ਦੇ ਨਾਲ ਦੇ ਯਾਤਰੀ ਨੂੰ ਮੈਡੀਕਲ ਐਮਰਜੈਂਸੀ ਸੀ। ਯਾਤਰੀ ਦੀ ਹਾਲਤ ਤੇਜ਼ੀ ਨਾਲ ਵਿਗੜ ਰਹੀ ਸੀ ਤਾਂ ਭਾਰਤੀ ਫੌਜ ਦੇ ਅਧਿਕਾਰੀ ਮੇਜਰ ਸਿਮਰਤ ਮਰੀਜ਼ ਦੀ ਮਦਦ ਲਈ ਅੱਗੇ ਆਏ। ਉਸ ਵੇਲੇ ਜਹਾਜ਼ ਉਨਤਾਲੀ ਹਜ਼ਾਰ ਫੁੱਟ ਦੀ ਉਚਾਈ ਤੇ ਉੱਡ ਰਿਹਾ ਸੀ। ਮਰੀਜ਼ ਨੂੰ ਸਾਹ ਲੈਣ ਦੀ ਤਕਲੀਫ ਹੋਣ ਲੱਗੀ। ਮੇਜਰ ਸਿੰਘ ਨੇ ਆਪਣੀ ਪਛਾਣ ਡਾਕਟਰ ਵਜੋਂ ਦੱਸ ਕੇ ਤੁਰੰਤ ਇਲਾਜ ਸ਼ੁਰੂ ਕਰ ਦਿੱਤਾ। ਕਮਾਲ ਦੇ ਸੰਜਮ ਅਤੇ ਹੁਨਰ ਨਾਲ ਉਹਨਾਂ ਨੇ ਮਰੀਜ਼ ਨੂੰ ਮੁੜ ਸੁਰਜੀਤ ਕੀਤਾ, ਐਮਰਜੈਂਸੀ ਦਵਾਈਆਂ ਦਾ ਪ੍ਰਬੰਧ ਕੀਤਾ ਅਤੇ ਦਿਲ ਦਾ ਦੌਰਾ ਰੋਕਣ ਲਈ ਇੱਕ ਘੰਟੇ ਤੱਕ ਲਗਾਤਾਰ ਆਕਸੀਜਨ ਸਹਾਇਤਾ ਦਿੱਤੀ। ਉਸ ਵੇਲੇ ਚੰਡੀਗੜ੍ਹ ਦੀ ਦੂਰੀ ਹਲੇ ਦੋ ਘੰਟੇ ਹੋਰ ਸੀ ਤਾਂ ਉਹਨਾਂ ਨੇ ਫਲਾਈਟ ਦੇ ਕਪਤਾਨ ਨੂੰ ਫਲਾਈਟ ਦੀ ਉਚਾਈ ਘੱਟ ਕਰਨ ਅਤੇ ਮੁੰਬਈ ਵਿਖੇ ਐਮਰਜੈਂਸੀ ਲੈਂਡਿੰਗ ਦਾ ਪ੍ਰਬੰਧ ਕਰਨੇ ਦੀ ਬੇਨਤੀ ਕੀਤੀ। ਆਪਣੇ ਇਸ ਵੱਡਮੁੱਲੇ ਕਾਰਜ ਦੇ ਲਈ ਮੇਜਰ ਸਿੰਘ ਮਰੀਜ਼ ਅਤੇ ਯਾਤਰੀਆਂ ਲਈ ਮਸੀਹਾ ਬਣ ਗਏ। ਜੇਕਰ ਅੱਜ ਦੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।